ਮਿੱਤਰੋ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਆਪਣੇ Arman Punjabi vlog ਤੇ ਬਹੁਤ ਬਹੁਤ ਸਵਾਗਤ ਹੈ। ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਜੀ, ਜਿਹੜੇ ਪਿੰਡਾਂ ਵਿੱਚ ਹੜ੍ਹ ਆਏ ਹੋਏ ਨੇ, ਤੇ ਆਪਾਂ ਹੁਣ ਉੱਥੇ ਆਪਾਂ ਰਾਸ਼ਨ ਪਾਣੀ ਇਕੱਠਾ ਕਰਨਾ, ਆਟਾ ਉਟਾ ਵਗੈਰਾ, ਜਿਵੇਂ ਕਿ ਸਬਜ਼ੀਆਂ ਸੁਬਜ਼ੀਆਂ ਹੋ ਗਈਆਂ ਜਾਂ ਪਸ਼ੂਆਂ ਦਾ ਹੋ ਗਿਆ ਚਾਰ ਚੂਰ ਜੀ। ਅੱਜ ਆਪਾਂ ਉਹ ਇਕੱਠਾ ਕਰਾਂਗੇ ਤੇ ਤੁਹਾਨੂੰ ਵੀ ਅੱਜ ਆਪਾਂ ਨਾਲ ਨਾਲ ਦਿਖਾਵਾਂਗੇ, ਤੇ ਫਿਰ ਕੱਲ੍ਹ ਨੂੰ ਜਾਣਗੇ, ਜੇ ਆਪਾਂ ਗਏ ਤਾਂ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਸਾਰਾ ਹੀ। ਆ ਜਾਓ। ਤੇ ਇੱਧਰ ਮੰਮੀ ਨੇ ਸਾਰੇ ਕੰਮ ਕਰਤੇ ਹੀ, ਪਸ਼ੂ ਉਹ ਬੈਠੇ ਆ, ਤੇ ਇੱਧਰ ਆ ਹੁਣ ਆਪਾਂ ਜਾ ਰਹੇ ਹਾਂ। ਕੋਕੋ ਆਪਣਾ ਬਿਮਾਰ ਹੋ ਗਿਆ ਜੀ, ਤੇ ਚਲੋ ਚੱਲਦੇ ਹਾਂ ਫਿਰ, ਆਪਾਂ ਤੁਹਾਨੂੰ ਉੱਥੇ ਆ ਕੇ ਦਿਖਾਉਣੇ ਆ। ਆਪਣਾ ਦਰਬਾਰ ਸਾਹਿਬ ਵੀ ਦੇਖ ਸਕਦੇ ਹੋ ਜੀ ਅੰਦਰੋਂ। ਤੇ ਹੁਣ ਸੇਵਾਦਾਰ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ ਜਿਹੜੇ ਨਾਲ ਜਾਣਗੇ। ਜਿਹੜੀ ਆ ਕੱਲ੍ਹ ਆਪਾਂ ਕੱਢਿਆ ਸੀ ਰਾਸ਼ਨ ਵਾਸਤੇ ਆਪਾਂ ਨੂੰ ਆਹ ਕਣਕ ਦੇ ਗੱਟੇ ਤੇ ਉਹ ਪਰਲੀ ਸਾਈਡ ਪਏ ਗੱਟੇ ਉਹ ਪਏ। ਕੱਲ੍ਹ ਆਪਾਂ ਨੂੰ ਇੰਨੇ ਗੱਟੇ ਹੋ ਗਏ ਸੀ ਪਿੰਡ ਵਿੱਚੋਂ ਜੀ। ਤੇ ਆਪਾਂ ਜਿੰਨਾ ਜਿਹੜੇ ਰਾਸ਼ਨ ਨਹੀਂ ਦੇ ਸਕਦੇ, ਆਪਾਂ ਉਹ ਵੀਰਾਂ ਤੋਂ ਮਾਇਆ ਲੈਂਦੇ ਹੁੰਦੇ ਆ। ਤੇ ਇੰਨੇ ਬਹੁਤ ਸਾਰੇ ਗੱਟੇ ਹੋ ਗਏ। ਹੁਣ ਆਪਾਂ ਕਹਿਣਾ ਟਰਾਲੀ ਸਾਫ਼ ਕਰਦੇ ਹਾਂ, ਕਣਕ ਡੁੱਲੀ ਪਈ ਹੈ ਜੀ ਉਹ 'ਚ। ਤੇ ਨਾਲ ਨਾਲ ਸਾਰਾ ਜੁੜੇ ਰਹੋ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਜੀ। ਇਹ ਸੇਵਾ ਹੀ ਹੁੰਦੀ ਹੈ ਜੀ ਉਹਨਾਂ ਦੇ, ਕਿਉਂਕਿ ਦੁੱਖ ਆ ਰਿਹਾ ਇਸ ਵਕਤ ਤੇ ਆਪਣਾ ਨਾਲ ਖੜਨਾ ਬਣਦਾ ਹੈ। ਆਹ ਦੇਖ ਸਕਦੇ ਹੋ ਟਰਾਲੀ ਵਿੱਚ ਕਣਕ ਹੋ ਰਹੀ ਹੈ, ਇਹ ਜੀ ਸਭ ਆਪਾਂ ਸਾਫ਼ ਕਰ ਦਿੰਦੇ ਜੀ ਹੁਣ। ਆ ਜੀ ਫਿਰ ਆਪਾਂ ਸਾਫ਼ ਕਰ ਦਈਏ, ਫਿਰ ਆਪਾਂ ਇਹਨੂੰ ਕੱਢਦੇ ਹਾਂ ਬਾਹਰ। ਸਕਦੇ ਹੋ ਜੀ
ਮਾਨਸਾ ਤੋਂ ਵੀ ਲੈ ਕੇ ਆਉਣਾਗਾ ਜਾ ਕੇ। ਸੋ ਭਾਈ ਸਾਰੇ ਸਟਾਲ ਵੀਰਾਂ ਨੂੰ ਬੇਨਤੀ ਹੈ ਵੀ ਭਾਈ ਬੜਾ ਟਾਈਮ ਘੱਟ ਲਾਇਆ ਕਰੋ, ਕਿਉਂਕਿ ਇਸ ਤੋਂ ਬਾਅਦ ਪਸ਼ੂਆਂ ਦੇ ਲਈ ਅਚਾਰ ਇਕੱਠਾ ਕਰਨਾ ਹੈ, ਸਮਾਨ ਪੈਕ ਕਰਨਾਗਾ, ਬਹੁਤ ਘੱਟ ਟਾਈਮ ਹੈਗਾ। ਕਿਉਂਕਿ ਜਦੋਂ ਆਪਾਂ ਨੂੰ ਲੋੜ ਉੱਥੇ ਉਹਨਾਂ ਨੂੰ ਅੱਜ ਪੈ ਰਹੀ ਆ, ਤੇ ਜੇ ਆਪਾਂ ਉੱਥੇ ਪੰਜ ਚਾਰ ਦਿਨ ਲਗਾ ਦਈਏ ਫਿਰ ਤਾਂ ਕੋਈ ਫਾਇਦਾ ਨਹੀਂਗਾ।
ਸੇਵਾਦਾਰ ਲੱਗੇ ਹੋਏ ਆ ਜੀ, ਦੇਖ ਸਕਦੇ ਹੋ।
ਇਸ ਕਰਕੇ ਆਪਾਂ ਭਾਈ ਜਲਦੀ ਸਮਾਨ ਪਹੁੰਚਾਉਣਾ ਉੱਥੇ। ਸਾਰੇ ਸਟਾਲ ਵੀਰਾਂ ਨੂੰ ਬੇਨਤੀ
ਕਣਕਾਂ ਇੰਨੀਆਂ ਹੋ ਗਈਆਂ, ਇੰਨੇ ਗੱਟੇ ਭਰ ਚੁੱਕੇ ਆਪਣੇ ਇਸ ਵਕਤ।
ਸੇਵਾਦਾਰਾਂ ਦੀ ਤੇ ਗਰੀਬ ਦੇ ਉੱਤੇ ਕੀ ਕਿਸੇ ਦੇ ਉੱਪਰ ਵੀ ਨਾ ਆਵੇ।
ਦੇਖ ਸਕਦੇ ਹੋ ਜੀ ਸੇਵਾਦਾਰ ਘਰਾਂ ਵਿੱਚੋਂ ਕਣਕ ਲਿਆਈ ਜਾਂਦੇ ਆ।
ਬਹੁਤ ਭੈੜੀ ਹਾਲਤ ਦੇ ਵਿੱਚ ਦਿਨ ਕੱਟ ਰਹੇ ਨੇ ਉਹ ਲੋਕ। ਕੋਠਿਆਂ ਦੇ ਉੱਪਰ ਬੈਠ ਕੇ ਦਿਨ ਰਾਤ ਕੱਟਣਾ ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ। ਉੱਥੇ ਹੀ ਸੌਣਾ, ਉੱਥੇ ਹੀ ਬੈਠਣਾ ਸਾਰਾ ਦਿਨ।
ਤੇ ਹੁਣ ਆਪਾਂ ਮੱਝਾਂ ਵਾਸਤੇ ਕੱਖ ਕੁੱਖ ਜਾਂ ਅਚਾਰ ਵੀ ਲੈ ਕੇ ਜਾਵਾਂਗੇ ਜੀ, ਜਿਹੜਾ ਮੱਕੀ ਦਾ ਅਚਾਰ ਹੁੰਦਾ ਜੀ।
ਤੇ ਤੁਸੀਂ ਹਿਸਾਬ ਲਾ ਲਓ ਵੀ ਜੇ ਆਪਾਂ ਨੂੰ ਡਾਕਟਰ ਕਹਿ ਦਿੰਦਾ ਵੀ ਭਾਈ ਬੈੱਡ ਤੇ ਬੈਠ ਕੇ ਤੂੰ ਰੈਸਟ ਕਰ ਲੈ, ਮਸਾਂ ਕਰਦੇ ਆ।
ਮਿੱਤਰੋ, ਹੁਣ ਆਪਾਂ ਇਕੱਠੇ ਕਰਨ ਜਾਂਦੇ ਹਾਂ ਘਰਾਂ ਵਿੱਚੋਂ। ਟਰੈਕਟਰ ਦਾ ਗੁੱਲਾ ਛੋਟਾ ਰਹਿ ਗਿਆ, ਉਹ ਖੜਾ ਉੱਥੇ, ਦੇਖ ਸਕਦੇ ਹੋ। ਇੱਧਰਲੇ ਘਰ ਰਹਿ ਗਏ ਸੀ ਆਪਣੇ ਜੀ, ਤੇ ਹੁਣ ਇੱਧਰਲੇ ਘਰਾਂ 'ਚੋਂ ਆਪਾਂ ਇਕੱਠਾ ਕਰੀ ਜਾਂਦੇ ਹਾਂ ਰਸਤਾ। ਹੁਣ ਹੀ ਲੱਗਿਆ ਬਸ, ਟਰਾਲੀ ਹਲੇ ਬਹੁਤ ਘੱਟ ਹੈ। ਉਹ ਖੜੇ ਮੁੰਡੇ, ਤੇ ਨਾਲ ਨਾਲ ਜੁੜੇ ਰਹੋ ਸਾਰੇ ਜਣੇ। ਚਲੋ ਮਿੱਤਰੋ, ਫਿਰ ਨਾਲ ਨਾਲ ਜੁੜੇ ਰਹੋ ਜੀ। ਫਿਰ ਆਪਾਂ ਪਸ਼ੂਆਂ ਦਾ ਅਚਾਰ ਵੀ ਇਕੱਠਾ ਕਰਾਂਗੇ, ਤੁਹਾਨੂੰ ਨਾਲ ਉਹ ਵੀ ਦਿਖਾਵਾਂਗੇ। ਠੀਕ ਹੈ ਜੀ।
ਪੂਰਾ ਆਪਣਾ ਇਕੱਠ ਹੋ ਗਿਆ। ਇਹ ਬਾਈ ਜੀ ਆਪਣੇ ਬਹੁਤ ਰਾਸ਼ਨ ਹੋ ਰਿਹਾ ਜੀ, ਹਲੇ ਆਪਾਂ ਦੋ ਚਾਰ ਘਰ ਕੀਤੇ ਨੇ ਇੱਥੇ ਸੇਵਾ। ਮਿੱਤਰੋ, ਹੁਣ ਇਸ ਵਕਤ ਆਪਾਂ ਦਾਣਾ ਮੰਡੀ ਦੇ ਵਿੱਚ ਆਏ ਆ ਕਣਕ ਇਕੱਠੀ ਕਰਨਾ, ਦੇਖ ਸਕਦੇ ਹੋ। ਤੇ ਉੱਧਰ ਖੜੇ ਆ ਪਿੱਛੇ ਟਰੈਕਟਰ। ਤੇ ਇਹ ਤੋਂ ਬਾਅਦ ਆਪਾਂ ਮੱਝਾਂ ਅਚਾਰ ਇਕੱਠਾ ਕਰਾਂਗੇ, ਤੁਹਾਨੂੰ ਉਹ ਵੀ ਦਿਖਾਵਾਂਗੇ ਨਾਲ ਨਾਲ। ਇਹ ਹੋ ਜਾਂਦੀ ਹੈ ਜੀ। ਬਹੁਤ ਜ਼ਿਆਦਾ ਕਣਕ ਤੇ ਆਟਾ ਤੇ ਹੋਰ ਵੀ ਰਾਸ਼ਨ ਪਾਣੀ ਇਕੱਠਾ ਹੋ ਗਿਆ ਆਪਣੇ ਕੋਲੇ। ਤੇ ਹੁਣ ਉਹ ਘਰਾਂ ਦੇ ਵਿੱਚ ਜਾਂਦੇ ਆ ਜੀ ਉਹ ਰਾਸ਼ਨ ਪਾਣੀ ਇਕੱਠਾ ਕਰਨਾ। ਤੇ ਹੁਣ ਆਪਾਂ ਦਾਣਾ ਮੰਡੀ ਦੇ ਵਿੱਚ ਇਸ ਵਕਤ ਗੁਰਦੁਆਰੇ ਪਹੁੰਚ ਚੁੱਕੇ ਨੇ ਤੇ ਇੰਨਾ ਰਾਸ਼ਨ ਪਾਣੀ ਹੋ ਗਿਆ ਜੀ। ਆਇਓ ਤੁਹਾਨੂੰ ਦਿਖਾਉਣੇ ਆ। ਇੰਨਾ ਰਾਸ਼ਨ ਪਾਣੀ ਹੋ ਗਿਆ ਜੀ। ਤੇ ਹਾਈ ਦੇਖ ਸਕਦੇ ਹੋ। ਤੇ ਹੁਣ ਇਹਨੂੰ ਲਾ ਕੇ ਮੱਝਾਂ ਅਚਾਰ ਲੈ ਕੇ ਆਉਣਗੇ ਜੀ ਸੇਵਾਦਾਰ,
ਬਸ ਕਰ ਭਰਾਵਾ, ਓਏ ਕੱਟ ਬਣਾ ਲਾ ਵੀਡੀਓ। ਐ ਐ ਪੈਟ ਬੋਲਾ
ਦੇਖ ਸਕਦੇ ਹੋ। ਤੇ ਹੁਣ ਇਹਨੂੰ ਲਾ ਕੇ ਆਪਾਂ ਮੱਝਾਂ ਦਾ ਅਚਾਰ ਲੈ ਕੇ ਆਵਾਂਗੇ ਜੀ। ਤੇ ਇਹਨੂੰ ਲਾ ਕੇ ਜੀ ਮਿੱਤਰੋ, ਇੱਥੇ ਆਪਾਂ ਆਏ ਹੁਣ ਕਣਕ ਪਿਆਉਣਾ, ਆਟਾ ਪਿਆਉਣ ਆਏ ਆ। ਪਿੰਡਾਂ ਹੀ ਆ ਜਿਹੜੀਆਂ ਚੱਕੀਆਂ ਸੀ, ਉੱਥੇ ਵਿਹਲਾ ਨਹੀਂ ਸੀ। ਤੇ ਇੱਥੇ ਹੁਣ ਆਪਾਂ ਆਟਾ ਪਿਆਉਣ ਆਏ ਆ, ਜੇ ਟਾਈਮ ਹੋਵੇ ਇਹਨਾਂ ਕੋਲੇ ਫਿਰ ਕੱਲ੍ਹ ਨੂੰ ਆਪਾਂ ਇਹ ਲੈ ਕੇ ਜਾਣੀ ਹੈ ਜੀ। ਹਰੀ ਪੱ ਹਰੀ ਕੇ ਪੱਤਨ ਜਾਊਗਾ ਆਪਣੇ ਸੇਵਾਦਾਰ ਸਾਰੇ। ਤੇ ਆਪਣੇ ਬਲੌਗ ਨਾਲ ਜੁੜੇ ਰਹਿਣਾ। ਧੰਨਵਾਦ ਜੀ ਸਾਰਿਆਂ ਦਾ, thank you. ਕੱਲ੍ਹ ਵਾਸਤੇ ਤਿਆਰੀਆਂ ਚੱਲ ਰਹੀਆਂ ਨੇ। ਕੱਲ੍ਹ ਨੂੰ ਆਪਣੀਆਂ ਸੰਗਤਾਂ ਇੱਥੋਂ ਰਵਾਨਾ ਹੋਣਗੀਆਂ। ਇੱਥੇ ਗੱਟੇ ਚੱਲੀ, ਗੱਟੇ ਇੱਥੇ ਹੀ ਕੱਢ ਰਹੇ ਨੇ ਤੇ ਇਹਨਾਂ ਵਿੱਚ ਪੈਕਿੰਗ ਕਰੀ ਜਾਊਗੀ, ਦੇਖ ਸਕਦੇ ਹੋ। ਤੇ ਆਹ ਆਟਾ ਜੀ ਜਿਹੜਾ ਅੱਜ ਪਿਹਾ ਕੇ ਲਿਆਏ ਆ, ਦੇਖ ਸਕਦੇ ਹੋ ਜੀ। ਅੰਦਰ ਵੀ ਸੇਵਾ ਚੱਲ ਰਹੀ ਆ, ਅੰਦਰ ਵੀ ਤੁਹਾਨੂੰ ਦਿਖਾਉਣੇ ਆ, ਦੇਖ ਸਕਦੇ ਹੋ ਜੀ। ਇਹ ਖੰਡ ਆ ਜੀ ਸਾਰੀ। ਤੇ ਉਧਰ ਨੂਨ ਮਿਰਚ ਆ ਗਿਆ ਜੀ।
ਖੰਡ ਗਈ।
ਆ ਆਪਣੇ ਲੱਖਾ ਬਾਈ ਜੀ, ਲੱਤ ਤੇ ਕੀ ਹੋ ਗਿਆ ਬਾਈ?
ਸੱਟ ਵੱਜੀ ਯਾਰ, ਡਿੱਗ ਪਿਆ ਯਾਰ।
ਤੇ ਬਾਈ ਦਾ ਹਾਲ ਚਾਲ ਪੁੱਛੋ ਜੀ ਸਾਰੇ ਜਾਣੇ। ਆ ਮੂੰਗੀ ਪਈ ਹੈ ਜੀ, ਸਾਰੀਆਂ ਸਬਜ਼ੀਆਂ ਪਈਆਂ ਇਹ 'ਚ, ਦੇਖ ਸਕਦੇ ਹੋ। ਤੇ ਇੱਧਰ ਆਟਾ ਪਿਆ ਜੀ ਸਾਰਾ, ਦੇਖ ਸਕਦੇ ਹੋ ਇਹਨਾਂ। ਤੇ ਉਹ ਟਰਾਲੀ 'ਚ ਵੀ ਪਈਆਂ ਨੇ। ਉਹ ਗੁੜ ਪਿਆ ਜੀ,
ਕਣਕ ਪਈ।
ਕਣਕ ਪਈ ਜੀ। ਤੇ ਸਾਰਾ ਸੌਦਾ ਆਪਾਂ ਮੰਗਾ ਲਿਆ ਜੀ। ਤੇ ਕੱਲ੍ਹ ਨੂੰ ਆ ਜਾਊਗਾ ਜੀ ਅੱਧਾ। ਕੱਲ੍ਹ ਨੂੰ ਆਪਣੀ ਸੰਗਤਾਂ ਰਵਾਨਾ ਹੋਣਗੀਆਂ ਜੀ ਇੱਥੋਂ। ਦੇ ਵਿੱਚ ਜੀ ਸਮਾਨ ਹੈਗਾ ਜਿਹੜਾ ਵਸਤੂਆਂ ਨੇ, ਜਿਵੇਂ ਕਿ ਉਹ ਚਾਹ ਪੱਤੀ ਹੋ ਗਈ ਜੀ, ਉਹਨਾਂ ਨੂੰ ਇਹਨਾਂ ਇਹਨਾਂ ਗੱਟਿਆਂ ਦੇ ਵਿੱਚ ਪੈਕ ਕੀਤਾ ਜਾਵੇਗਾ ਤੇ ਜੀ ਫਿਰ ਇਹ ਸਮਾਨ ਵਧੀਆ ਸੇਫ ਸੇਫ ਹੋ ਜੂ ਜੀ। ਤੇ ਆਪਣੇ ਕੱਲ੍ਹ ਨੂੰ ਰਵਾਨਾ ਹੋਣਗੇ ਸੰਗਤਾਂ ਸਾਰੀਆਂ। ਤੇ ਇੱਧਰ ਦੇਖ ਸਕਦੇ ਹੋ।
ਇਹ ਚਾਹ ਚਾਹ ਗਈ ਜੀ ਤੇ ਆਹ ਖੰਡ ਆ ਜੀ, ਦੇਖ ਸਕਦੇ ਹੋ। ਤੇ ਕੱਲ੍ਹ ਨੂੰ ਚੱਲਣਗੇ। ਦੇਖ ਸਕਦੇ ਹੋ ਆਹ ਸਾਰਾ ਆਟਾ ਗਿਆ ਜੀ ਤੇ ਨਹਾਉਣ ਵਾਲੀਆਂ ਸਾਬਣਾਂ ਹੋ ਗਈਆਂ ਜੀ, ਸਾਰਾ ਕੁਛ ਇਹ ਪੈਕ ਕੀਤਾ ਜਾ ਰਿਹਾ ਹੈ ਇਹਨਾਂ ਵਿੱਚ ਜੀ। ਆਹ ਨੂਣ ਹੋ ਗਈ ਜੀ, ਨੂਣ ਦੀਆਂ ਥੈਲੀਆਂ ਭਰੀਆਂ ਪਈਆਂ ਸਾਰੀਆਂ, ਤੇ ਉੱਧਰ ਨੂਣ ਮਿਰਚ ਹੋ ਗਿਆ ਜੀ, ਦੇਖ ਸਕਦੇ ਹੋ। ਸਾਰਾ ਸਮਾਨ ਇਹ ਪੈਕਿੰਗ ਹੋ ਜੂ ਜੀ, ਫਿਰ ਇਹ ਕੱਲ੍ਹ ਨੂੰ ਇੱਥੋਂ ਆਪਣੀ ਟਰਾਲੀ ਦੇ ਵਿੱਚ ਭਰਿਆ ਜਾਊਗਾ ਜੀ। ਆਹ ਦੇਖ ਜਿਵੇਂ ਸਾਬਣਾਂ ਹੋ ਗਈਆਂ, ਤੇਲ ਹੋ ਗਿਆ ਜੀ। ਅੱਧਾ ਸਮਾਨ ਕੱਲ੍ਹ ਨੂੰ ਵੀ ਆਊਗਾ ਜੀ, ਮਾਨਸਾ ਤੋਂ ਆਪਾਂ ਮੰਗਾਇਆ ਹੋਇਆ ਹੈਗਾ। ਤੇ ਆਪਾਂ ਨੂੰ ਲਾਈਕ ਤੇ ਕਮੈਂਟ ਜ਼ਰੂਰ ਦੱਸਿਓ ਜੀ। ਜਿਵੇਂ ਤੁਰੇ ਇੱਥੇ ਹੁਣ ਮੈਂ ਗੱਟੇ ਲਹਾ ਤੇ ਤੇ ਨੀਚੇ ਧਰਤੇ ਜੀ, ਤੇ ਇੱਧਰ ਪਏ ਜੀ, ਦੇਖ ਸਕਦੇ ਹੋ। ਤੇ ਠੰਡੀ ਠੰਡੀ ਹਵਾ ਚੱਲੀ ਜਾਂਦੀ ਆ, ਦੇਖ ਸਕਦੇ ਹੋ। ਮੀਂਹ ਪਿਆ ਸੀ ਮਾਨਸਾ ਜੀ ਅੱਜ, ਫੋਨ ਆਪਣੇ ਨਾਲ ਨਹੀਂ ਸੀ, ਨਹੀਂ ਤੁਹਾਨੂੰ ਦਿਖਾਉਂਦੇ। ਤੇ ਆ ਕਣਕ ਦੀ ਭਰੀ ਹੋਈ ਸੀ, ਕਣਕ ਵੇਚ ਕੇ ਆਪਾਂ ਚਾਹ ਗੁੜ ਲਿਆਈ। ਦੇਖ ਸਕਦੇ ਹੋ ਜੀ ਸੰਗਤਾਂ ਆਟਾ ਭਰ ਰਹੀਆਂ ਨੇ, ਪੱਚੀ ਪੱਚੀ ਕਿੱਲੋ ਵਾਲੇ ਆਟੇ ਭਰ ਰਹੇ ਨੇ। ਸਾਰੀ ਸੰਗਤਾਂ ਲੱਗੀਆਂ ਪਈਆਂ ਨੇ, ਦੇਖ ਸਕਦੇ ਹੋ। ਆਟਾ ਭਰਨ ਦੀ ਤਿਆਰੀ 'ਚ ਲੱਗੀਆਂ ਪਈਆਂ ਜੀ। ਆਪਣੇ ਇੱਧਰ ਲੱਖਿਆ ਬਾਈ ਜੀ ਬੈਠੇ ਨੇ, ਦੇਖ ਸਕਦੇ ਹੋ। ਤੇ ਜੀ ਜੇਕਰ ਤੁਹਾਨੂੰ ਆਪਣਾ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਲਾਈਕ ਕੁਛ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਸਾਰੇ ਜਾਣੇ। ਇੱਧਰੋਂ ਇੱਧਰ ਸੇਵਾਦਾਰੀਆਂ ਫੁੱਲ ਤਿਆਰੀਆਂ ਨੇ, ਗੱਟੇ ਗੁੱਟੇ ਭਰਤੇ ਆਟਿਆਂ ਦੇ, ਦੇਖ ਸਕਦੇ ਹੋ। ਇੱਧਰ ਸਾਰੇ ਗੱਟੇ ਭਰ ਦਿੱਤੇ ਗਏ ਨੇ ਸੇਵਾਦਾਰਾਂ ਵੱਲੋਂ ਆਟੇ ਦੇ, ਤੇ ਹੁਣ ਇੱਧਰ ਨੂਣ ਮਿਰਚ ਇੱਕ ਥਾਂ ਕੱਢੀ ਜਾ ਰਹੇ ਨੇ, ਦੇਖ ਸਕਦੇ ਹੋ। ਦੇਖ ਸਕਦੇ ਹੋ ਰਹਿ ਭਰ ਰਹੀਆਂ ਨੇ, ਕੱਲ੍ਹ ਨੂੰ ਰਵਾਨਾ ਹੋਣਗੇ, ਦੇਖ ਸਕਦੇ ਹੋ ਜੀ। ਇਹ ਅਲੱਗ ਗੱਟਿਆਂ ਦੇ ਵਿੱਚ ਕੱਢੇ ਜਾਣਗੇ ਸਾਰੇ ਹੀ। ਤੇ ਆਹ ਖੰਡ ਆ ਗਈ ਤੇ ਤੁਹਾਨੂੰ ਦੱਸਤਾ ਮੈਂ। ਤੇ ਆਹ ਗੱਟ ਗੱਟੇ ਆ ਗਏ ਜੀ, ਆਟੇ ਆਟੇ ਦੇ ਸਾਰੇ ਭਰੇ ਹੋਏ ਨੇ ਇਹ। ਤੇ ਇੱਧਰ ਸੇਵਾਦਾਰ ਜਿਹੜਾ ਆਟਾ ਨੀਚੇ ਪਾਉਣ ਵੇਲੇ ਡੁੱਲ ਗਿਆ ਸੀਗਾ, ਤੇ ਉਹ ਆਟਾ ਹੁਣ ਇਕੱਠਾ ਕਰਕੇ ਉਹ ਉਹਦੇ ਵਿੱਚ ਪਾਈ ਜਾ ਰਹੇ ਨੇ। ਤੇ ਜੀ ਹਨੇਰਾ ਹੋ ਗਿਆ ਸੇਵਾ ਕਰਦੇ ਵੇਲੇ, ਦੇਖ ਸਕਦੇ ਹੋ ਸੇਵਾਦਾਰਾਂ ਨੂੰ। ਤੇ ਆਹ ਆਟੇ ਦੇ ਗੱਟੇ ਹਲੇ ਵੀ ਇੱਧਰ ਪਏ ਨੇ, ਦੇਖ ਸਕਦੇ ਹੋ। ਤੇ ਇੱਧਰ ਮੂੰਗੀ ਪਈ ਹੈ ਜੀ, ਮੂੰਗੀ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਇੱਕ ਗੱਟਾ ਸੇਵਾਦਾਰਾਂ ਵੱਲੋਂ ਪਿੰਡ ਚੋਂ ਆਇਆ ਸੀ ਇੱਕ ਗੱਟਾ, ਤਿੰਨ ਚਾਰ ਗੱਟੇ ਮੂੰਗੀ ਦੇ ਹੋ ਗਏ ਆਪਣੇ ਕੋਲ ਹੀ। ਦੇਖ ਸਕਦੇ ਹੋ ਵੀ।
ਤੇ ਜੀ ਆਪਣੇ ਪਿੰਡ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈਗਾ। ਜਿਹੜੇ ਵੀਰਾਂ ਦੇ ਘਰ ਉੱਜੜ ਗਏ ਸੀ, ਉਹ ਹੁਣ ਕੋਠਿਆਂ 'ਤੇ ਬੈਠੇ। ਆਪਣਾ ਫਰਜ਼ ਬਣਦਾ ਜੀ ਆਪਾਂ ਉਹਨਾਂ ਦੀ ਸਹਾਇਤਾ ਕਰੀਏ, ਮਦਦ ਕਰੀਏ, ਕਿਉਂਕਿ ਕੱਲ੍ਹ ਨੂੰ ਆਪਣੇ 'ਤੇ ਵੀ ਮੁਸੀਬਤ ਪੈ ਸਕਦੀ ਹੈ ਜੀ, ਅਤੇ ਆਪਾਂ ਨੂੰ ਵੀ ਉਹਨਾਂ ਦੀ ਮਦਦ ਕਰਨੀ ਜ਼ਰੂਰੀ ਹੁੰਦੀ ਹੈ। ਅਤੇ ਆਪਣਾ ਜੀ ਬਹੁਤ ਰਾਸ਼ਨ ਇਕੱਠਾ ਹੋ ਗਿਆ ਪਿੰਡ ਦੇ ਸਹਿਯੋਗ ਨਾਲ, ਅਤੇ ਬਾਹਰੋਂ ਪਿੰਡ ਤੋਂ ਮਾਇਆ ਵੀ ਆਈ ਸੀ ਜੀ, ਪਿੰਡ ਵੱਲੋਂ ਮਾਇਆ ਵੀ ਭੇਟ ਕੀਤੀ ਗਈ ਹੈ ਜੀ। ਇੱਧਰ ਸੇਵਾਦਾਰ ਬੈਠੇ ਦੇਖ ਸਕਦੇ ਹੋ। ਤੇ ਇੱਧਰ ਹੀ ਸਾਰੀ ਪੈਕਿੰਗ ਕਰ ਦਿੱਤੀ ਗਈ ਹੈ, ਜਿਵੇਂ ਕਿ ਆਹ ਗੱਟੇ ਹੋ ਗਏ ਜੀ, ਇੱਧਰ ਮੂੰਗੀ ਦੇ ਭਰੇ ਹੋਏ ਆ ਜੀ, ਇਹ ਹਰੀ ਮੂੰਗੀ ਦੇ ਇੱਕ ਗੱਟਾ ਭਰਿਆ ਹੋਇਆ ਫੁੱਲ, ਆਹ ਗੱਟਾ ਹਰੀ ਮੂੰਗੀ ਦਾ ਭਰਿਆ ਹੋਇਆ ਜੀ। ਤੇ ਇਹ ਤਾਂ ਸਾਹਿਬ ਸਿੰਘ ਦੱਸੋ ਜੀ ਕੀ ਕੁਛ ਹੈ?
ਇਹ ਹੈਗੀ ਮੂੰਗੀ, ਦਾਲਾਂ ਦੇ ਚ ਰਲਮੀਆਂ ਮਿਲਮੀਆਂ।
ਇਹ ਮੂੰਗੀ ਹੈ, ਦੋ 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 ਗੱਟੇ ਮੂੰਗੀ ਦੇ ਭਰੇ ਹੋਏ ਜੀ।
ਇਹ ਚ ਵੀ ਆ ਤਿੰਨ, ਇੱਕ ਹੋਰ ਭਰੀ ਜਾਂਦਾ ਉਧਰ ਪਿੱਛੇ। ਤੇ ਆ ਜੀ ਚਾਹ ਪੱਤੀ ਦਾ ਗੱਟਾ, ਆ ਖੰਡ ਦਾ ਢੇਰ ਆ, ਹਜੇ ਹੋਰ ਖੰਡ ਦਾ ਢੇਰ ਲੱਗੂ ਇੱਥੇ।
ਆਹ ਇਹ ਚਾਹ ਪੱਤੀ ਦਾ ਗੱਟਾ ਗਈ, ਹੋਰ ਵੀ ਲੱਗੂਗਾ ਕਹਿੰਦਾ ਜੀ।
ਤੇ ਆ ਦੇਖੋ, ਆ ਆਪਣਾ ਆਟਿਆਂ ਦੇ ਗ- ਆਟਿਆਂ ਦੇ ਉਹ ਭਰੇ ਪਏ ਆ ਗੱਟੇ।
ਤੇ ਜੀ ਇੱਧਰ ਇਹ ਲੋਟ ਕਰ ਰਿਹਾ ਸੇਵਾਦਾਰ, ਬਹੁਤ ਵਧੀਆ ਸੇਵਾਦਾਰ ਇਹ। ਕਿਵੇਂ ਲੱਗ ਰਿਹਾ ਸਰ ਤੈਨੂੰ ਇਹ ਆਪਣੇ ਪਿੰਡ ਵੱਲੋਂ ਉਪਰਾਲਾ ਕੀਤਾ ਗਿਆ ਹੈਗਾ? ਬਹੁਤ ਵਧੀਆ। ਤੇ ਜੀ ਇੱਧਰ ਸੇਵਾਦਾਰ ਬੈਠੇ ਆ, ਲੜੀ ਜਾਂਦੇ ਆ ਜੀ ਬੈਠੇ। ਤੇ ਜੀ ਕੱਲ੍ਹ ਨੂੰ ਆਪਣੇ ਸਿੰਘ ਤੁਰਨਗੇ ਇੱਥੋਂ, ਰਵਾਨਾ ਹੋਣਗੇ, ਐ ਨੀ ਪਤਾ ਸਵੇਰੇ ਤੁਰ ਪੈਣ। ਕਦੋਂ ਤੁਰਨਗੇ ਓਏ?
ਕੱਲ੍ਹ ਨੂੰ ਆਥਣੇ ਪੰਜ ਵਜੇ ਕਹਿੰਦੇ ਆ।
ਕੱਲ੍ਹ ਨੂੰ ਆਥਣੇ ਪੰਜ ਵਜੇ ਤੁਰਨਗੇ, ਛੇ ਵੀ ਵੱਜ ਜਾਂਦੇ ਆ ਸੇਵਾਦਾਰਾਂ ਨੂੰ ਤੁਰਦੇ ਫਿਰਦੇ ਵੇਲੇ। ਤੇ ਜੀ ਆਪਾਂ ਤਾਂ ਜਾ ਨਹੀਂ ਸਕਦੇ, ਆਪਾਂ ਨੂੰ ਜ਼ਰੂਰੀ ਕੰਮ ਹੈ। ਤੇ ਜੀ ਆਪਣੇ ਆ ਸੇਵਾਦਾਰ ਜਾਣਗੇ। ਜਾਂਦਾ ਤਾਂ ਨਹੀਂ ਸਾਹਿਬ ਤੂੰ?
ਨਾ ਬਈ, ਆਪਾਂ ਨਹੀਂ ਆਂਦੇ ਯਾਰ, ਪਾਣੀ ਬਾਹਰ ਐਵੇਂ ਡੁੱਬ ਜੀਏ, ਕੀ ਫਾਇਦਾ।
ਆ ਡੁੱਬ ਜੂ ਇਹ, ਕੱਲਾ ਕਹਿ ਰਿਹਾ ਮੁੰਡਾ ਗਾ ਜੀ।
ਬਾਹਲਾ ਵੱਡਾ ਗੱਟਾ ਹੈਗਾ ਯਾਰ।
ਕਿਵੇਂ ਡੁੱਬ ਜਾਏਗਾ?
ਆਹ ਦੇਖੋ ਜੀ, ਆਹ ਗੱਟਾ ਵੀ ਆਪਾਂ ਮੂੰਗੀ ਦੀ ਦਾਲ ਦਾ ਭਰਾਂਗੇ ਉੱਥੇ, ਸਬਜ਼ੀਆਂ ਦਾ, ਰਾਸ਼ਨ ਦਾ।
ਇਹ ਬਹੁਤ ਵਧੀਆ ਸੇਵਾਦਾਰ ਹੈ ਜੀ, ਸਰਪੰਚ ਦਾ ਮੁੰਡਾ ਡੁੱਬ ਜੂਗਾ ਜੀ ਤਾਂ ਹੀ ਕਹਿੰਦਾ ਇਹ। ਤੇ ਉੱਧਰ ਸੇਵਾਦਾਰ ਫਿਰਦੇ ਆ ਤੇ ਕੱਲ੍ਹ ਨੂੰ ਜਾਣਗੇ ਜੀ। ਇੱਧਰ ਮੂੰਗੀ ਨੂੰ ਝਾੜੀ ਜਾ ਰਹੇ ਨੇ, ਕਿਉਂਕਿ ਉੱਥੇ ਬਣਾਉਣੀ ਬਹੁਤ ਔਖੀ, ਇੰਨਾ ਕੁਛ ਕਰਨਾ ਔਖਾ ਜੀ। ਇੱਥੋਂ ਫੁੱਲ ਸਾਫ਼ ਕਰਕੇ ਆਪਣੀ ਸੇਵਾਦਾਰ ਲੈ ਕੇ ਜਾਣਗੇ, ਦੇਖ ਸਕਦੇ ਹੋ। ਕਈ ਵਾਰੀ ਕਣ ਕੌਣ ਹੁੰਦਾ ਜੀ, ਉਹ ਹਵਾ ਨਾਲ ਇੱਧਰ ਸਾਈਡ ਤੇ ਆ ਜਾਂਦਾ ਗਾ, ਬਹੁਤ ਜ਼ਰੂਰੀ ਹੈ ਜੀ ਇਹ। ਤੇ ਇੱਧਰ ਆਟਾ ਉਟਾ ਡੁੱਲ ਗਿਆ ਸੀ, ਆਪਾਂ ਬਾਅਦ ਚ ਸਾਫ਼ ਕਰ ਦਾਂਗੇ। ਚਿੱਤ ਤਾਂ ਆਪਾਂ ਵੀ ਕਰਦਾ ਸੀ ਵੀ ਆਪਾਂ ਵੀ ਮਦਦ ਕਰੀਏ ਜੀ, ਪਰ ਮਜਬੂਰੀਆਂ ਕਈ ਵਾਰੀ ਐਸੀਆਂ ਹੁੰਦੀਆਂ, ਉਹ ਰੋਕ ਦਿੰਦੀਆਂ ਨੇ। ਤੇ ਆਹ ਬੈਠੋ ਜੀ,
ਆਹ ਦੇਖੋ ਜੀ, ਆਹ ਹੁਣ ਆਪਾਂ ਮੂੰਗੀ ਦਾ ਭਰਨ ਚੱਲੇ ਆ।
ਮੂੰਗੀ ਦਾ ਭਰਨ ਚੱਲਿਆ ਇਹ ਜੀ। ਮਹਿਤਾਬ ਸਿੰਘ ਅੱਜ ਆਇਆ, ਕਿੱਥੇ ਗਿਆ ਸੀ ਓਏ? ਮਾਨਸਾ ਗਿਆ ਹੋਇਆ ਸੀ ਇਹ।
ਤੇ ਜੀ ਮੈਂ ਨਾ ਸਵੇਰ ਦਾ ਗਿਆ ਹੋਇਆ ਸੀ ਤੇ ਸ਼ਾਮ ਨੂੰ ਮੈਂ ਪੰਜ ਵਜੇ ਆਇਆ ਗਾ ਮਾਨਸਾ ਦੇ, ਕਿਉਂਕਿ ਉੱਥੇ ਤੁਹਾਨੂੰ ਪਤਾ ਹੀ ਆ, ਆਪਾਂ ਲੈ ਕੇ ਗਏ ਸੀ ਕਣਕ, ਉਦੋਂ ਮੇਰੇ ਕੋਲ ਫੋਨ ਨਹੀਂ ਸੀ, ਨਹੀਂ ਮੈਂ ਬਣਾਉਂਦਾ। ਇਹ ਫੁੱਲ ਭਰੀ ਹੋਈ ਸੀ, ਆਪਾਂ ਵੇਚ ਕੇ ਜੀ ਇਹ ਸੌਦਾ ਪਾਣੀ ਲਿਆਂਦਾ ਗਾ, ਜਿਵੇਂ ਕਿ ਨੂਣ ਮਿਰਚ ਹੋ ਗਿਆ। ਉਹ ਕੱਲ੍ਹ ਨੂੰ ਸਵੇਰੇ ਪਹੁੰਚ ਜੂਗਾ ਆਪਣੇ ਕੋਲੇ ਤੇ ਐਨ ਬਸ ਕੱਲ੍ਹ ਨੂੰ ਦਸ ਵਜੇ ਤੁਰ ਪੈਣਾ, ਐ ਨਹੀਂ ਪਤਾ ਫਿਰ ਬਸ ਅੱਠ ਵਜੇ ਤੁਰ ਪੈਣਾ। ਕੱਲ੍ਹ ਦਾ ਕੱਲ੍ਹ ਦਾ ਨਹੀਂ ਹੈ ਤੇ ਇੱਕ ਆਪਣੀ ਗੱਡੀ ਵੀ ਜਾਣਗੇ ਸੇਵਾਦਾਰਾਂ ਵੱਲੋਂ। ਤੇ ਜੀ ਕਿੱਦਾਂ ਦਾ ਲੱਗਾ ਅੱਜ ਤੁਹਾਨੂੰ ਬਲੌਗ, ਆਪਾਂ ਜ਼ਰੂਰ ਕਮੈਂਟਾਂ ਵਿੱਚ ਦੱਸਿਓ ਤੇ ਅਗਲੇ ਬਲੌਗ 'ਚ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।